ਹਾਂਜੀ, ਆਪਾਂ ਆਏ ਹੋਏ ਆ ਨਾਭਾ ਮੰਡੀ ਤੇ ਘੋੜੀਆਂ ਦੀ ਤੇ ਤੇ ਤੁਹਾਨੂੰ ਦਿਖਾਉਣੇ ਆਗੇ ਘੋੜੀਆਂ ਤੇ ਘੋੜੇ, ਤੇ ਵਿੱਚ ਬਹੁਤ ਸੋਹਣੇ ਹਾਰ ਸ਼ਿੰਗਾਰ ਕੀਤੇ ਹੋਏ ਨੇਗੇ ਤੇ ਸਾਰੇ ਦਰਸ਼ਨ ਕਰਾਉਣੇ ਆਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਸ਼ੇਅਰ ਕਰ ਦਿਓ। ਸਾਹਮਣੇ ਲੱਗੇ ਹੋਏ ਨੇਗੇ ਦੁਕਾਨਾਂ ਰੱਸਿਆਂ ਵਾਲੇ, ਬਹੁਤ ਸੋਹਣੇ। ਮੰਨ ਲਾ ਵੀ ਕਿਸੇ ਤਰ੍ਹਾਂ ਦਾ ਵੀ ਸ਼ਿੰਗਾਰ ਲੈਣਾ ਇੱਥੋਂ ਸ਼ੁਰੂ ਹੁੰਦਾ। ਤੇ ਫਤਿਹ ਘੋੜਾ ਖੜਾ ਬਾਬਾ ਜੀ ਦਾ, ਤੇ ਦੇਖੋ ਕਿੰਨਾ ਸੋਹਣਾ ਹੈਗਾ ਫਤਿਹ ਘੋੜਾ, ਤੇ ਬਹੁਤ ਸੋਹਣਾ ਘੋੜਾ ਦੇਖੋ। ਠੀਕ ਹੈ ਜੀ। ਤੇ ਸ਼ੁਰੂਆਤ ਤੋਂ ਆਹ ਦੇਖੋ, ਇੱਥੇ ਬਸ਼ੇਰੀਆਂ ਖੜਾਈ ਖੜੇ ਨੇ ਦੋ ਵਿਚਾਲੇ, ਤੇ ਦੋ ਹੀ ਬਸ਼ੇਰੇ ਨੇ, ਦੂਰੋਂ ਮੈਨੂੰ ਬਸ਼ੇਰੀਆਂ ਲੱਗੀਆਂ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਜਰੂਰ, ਕਿਉਂਕਿ ਮੈਂ ਤੁਹਾਨੂੰ ਸਾਰੀ ਮੰਡੀ ਦਿਖਾਉਂਗਾ ਇਹ ਵੀਡੀਓ ਦੇ ਵਿੱਚ, ਇੱਕ ਵੀ ਕਲਿੱਪ ਨਹੀਂ ਕੱਟਦਾ ਹੈਗਾ। ਦੇਖੋ, ਤੇ ਜਿਹੜੇ ਆਉਣਾ ਚਾਹੁੰਦੇ ਨੇ ਉਹ ਜਰੂਰ ਪਹੁੰਚੋ। ਬਾਬਾ ਜੀ ਦੀ ਮੰਡੀ ਹੈ ਜੀ। ਇੱਥੇ ਬਹੁਤ ਇਕੱਠ ਆ ਘੋੜੇ ਤੇ। ਇਹ ਦੇਖੋ ਜੀ। ਤੇ ਮਨਪ੍ਰੀਤ ਸਿੰਘ ਖਰੋੜ, ਕੱਦ ਸੱਤਰ ਇੰਚ। ਇੱਧਰ ਖੜਾ ਏਕਮ। ਹਾਂ ਬਾਈ, ਯੂਟਿਊਬਰ ਆਪਣਾ ਦੇਖੋ ਜੀ।